ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਚੈਨਲ Zuglu Education ਵਿੱਚ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਸਪੋਕਨ ਇੰਗਲਿਸ਼ ਦੀ, ਕਹਿ ਲਓ ਬੋਲ ਚਾਲ ਵਾਲੀ ਅੰਗਰੇਜ਼ੀ। ਜੇ ਸਾਨੂੰ ਅੰਗਰੇਜ਼ੀ ਬਿਲਕੁਲ ਹੀ ਨਹੀਂ ਆਉਂਦੀ, ਕਹਿ ਲਓ ਜਮਾਂ ਹੀ ਜ਼ੀਰੋ ਤੋਂ ਸ਼ੁਰੂ ਕਰ ਰਹੇ ਆ, ਜਾਂ ਕਹਿ ਲਓ ਘਰ 'ਚ ਭਾਈ ਸਾਡੇ ਬਜ਼ੁਰਗ ਨੇ, ਸਾਡੇ ਬੇਬੇ ਬਾਪੂ ਨੇ, ਉਹਨਾਂ ਨੇ ਕਦੇ ਅੰਗਰੇਜ਼ੀ ਪੜ੍ਹੀ ਨਹੀਂ, ਸਿੱਖੀ ਨਹੀਂ, ਉਹਨਾਂ ਨੂੰ ਇਹ ਵੀਡੀਓ ਦਿਖਾ ਦਿਓ, ਉਹਨਾਂ ਨੂੰ ਵੀ ਅੰਗਰੇਜ਼ੀ ਆ ਜਾਣੀ ਆ। ਸ਼ਾਮ ਨੂੰ ਅੰਗਰੇਜ਼ੀ ਬੋਲਣਗੇ ਫਿਰ ਉਹ। ਹੁਣ ਆਪਾਂ ਸ਼ੁਰੂ ਕਰਦੇ ਹਾਂ ਜੀ ਬਿਲਕੁਲ ਜ਼ੀਰੋ ਤੋਂ। ਵੀਡੀਓ ਨੂੰ ਅਖੀਰ ਤੱਕ ਦੇਖਿਓ, ਫੇਰ ਹੀ ਕਹੋਗੇ ਵੀ ਨਜ਼ਾਰਾ ਤਾਂ ਆ ਗਿਆ। ਪਹਿਲਾ ਟੌਪਿਕ ਹੈ ਜੀ ਇਹ ਸਪੋਕਨ ਇੰਗਲਿਸ਼ ਦਾ। ਆਪਾਂ ਕੁਝ ਸ਼ਬਦ ਸਿੱਖਾਂਗੇ। ਪਹਿਲਾ ਸ਼ਬਦ ਆ ਸਾਡੇ ਕੋਲੇ ਇਟ, ਦੂਜਾ ਸ਼ਬਦ ਆ ਸਾਡੇ ਕੋਲੇ ਦਿਸ, ਤੀਜਾ ਸ਼ਬਦ ਆ ਸਾਡੇ ਕੋਲੇ ਦੀਜ਼, ਚੌਥਾ ਸ਼ਬਦ ਆ ਜੀ ਸਾਡੇ ਕੋਲੇ ਦੈਟ, ਪੰਜਵਾਂ ਸ਼ਬਦ ਆ ਸਾਡੇ ਕੋਲੇ ਦੋਜ਼। ਲਓ ਜੀ, ਪੰਜ ਸ਼ਬਦ ਨੇ, ਪੰਜੇ ਸ਼ਬਦਾਂ ਦੀ ਖੇਡ ਆ, ਤੁਸੀਂ ਕਹੋਗੇ ਨਜ਼ਾਰਾ ਆ ਗਿਆ। ਪਹਿਲਾ ਸ਼ਬਦ I T, it. It ਨਹੀਂ ਹੁੰਦਾ ਆਪਾਂ ਕਹਿੰਦੇ ਹੁੰਦੇ ਉਹ ਇੱਟ। ਹੁਣ ਜੇ ਇਹਨੂੰ ਅਸੀਂ ਅੰਗਰੇਜ਼ੀ ਦੇ ਹਿਸਾਬ ਨਾਲ, ਅੰਗਰੇਜ਼ਾਂ ਦੇ ਹਿਸਾਬ ਨਾਲ ਬੋਲੀਏ ਤਾਂ ਉਹ ਟੈਂਕੇ ਦੀ ਥਾਂ ਤੇ ਨਾ ਅੱਧਾ ਕੁ ਮੂਹਰੇ ਠੱਠਾ ਕਹਿੰਦੇ ਹੁੰਦੇ, ਇੱਟ ਇੱਟ ਐਂ ਬੋਲਦੇ ਹੁੰਦੇ ਆ। ਪਰ ਕੋਈ ਚੱਕਰ ਨਹੀਂ, ਆਪਾਂ ਇੱਥੇ ਹੀ ਬੋਲਣੀ ਆ ਆਪਣੀ ਅੰਗਰੇਜ਼ੀ, ਇੱਟ ਬੋਲੋ, ਕੋਈ ਚੱਕਰ ਨਹੀਂ, ਵਧੀਆ ਦੇਸੀ ਸਿੱਧਾ ਜਾਣ ਦਿਓ। ਅੱਗੇ ਆ ਗਿਆ ਜੀ ਸਾਡੇ ਕੋਲ T H I S, this, ਦੱਦੇ ਨੂੰ ਸਿਹਾਰੀ ਸੱਸਾ, ਦਿਸ, ਦਿਸ ਬੋਲਣਾ ਇਹਨੂੰ। ਅੱਗੇ ਆ ਗਿਆ ਜੀ ਸਾਡੇ ਕੋਲੇ these, T H E S E, ਦੱਦੇ ਨੂੰ ਵਿਹਾਰੀ, ਜੱਜੇ ਦੇ ਪੈਰ 'ਚ ਬਿੰਦੀ, ਦੀਜ਼। ਠੀਕ ਹੈ ਜੀ, ਦੀਜ਼ ਬੋਲਣਾ ਇਹਨੂੰ। ਅੱਗੇ ਆ ਗਿਆ ਜੀ ਸਾਡੇ ਕੋਲ that, T H A T, that, ਦੱਦੇ ਨੂੰ ਲਾਵਾਂ ਟੈਂਕਾ, ਦੈਟ। ਅੱਗੇ ਆ ਗਿਆ ਜੀ ਸਾਡੇ ਕੋਲ those, T H O S E, ਦੱਦੇ ਨੂੰ ਹੋੜਾ, ਜੱਜੇ ਪੈਰ 'ਚ ਬਿੰਦੀ, ਦੋਜ਼। ਹੁਣ ਅੱਗੇ ਆ ਗਿਆ ਜੀ ਸਾਡੇ ਕੋਲੇ ਇਟ। ਹੁਣ ਦੇਖੋ ਆਪਾਂ ਅੰਗਰੇਜ਼ੀ ਜਮਾਂ ਹੀ ਸ਼ੁਰੂ ਤੋਂ ਬੋਲਣੀ ਆ, ਸਾਨੂੰ ਕੁਝ ਨਹੀਂ ਪਤਾ, ਬਸ ਆ ਪੰਜ ਸ਼ਬਦ ਸਿੱਖੇ ਨੇ, ਇਹ ਤਾਂ ਆ ਗਏ ਸਾਰਿਆਂ ਨੂੰ। ਅੱਗੇ ਆਪਾਂ ਕੀ ਕਰਨਾ, ਇਹਨਾਂ ਦੇ ਨਾਲ ਜਿਹੜਾ ਇਟ ਹੈ, ਦਿਸ ਆ ਤੇ ਦੈਟ ਆ, ਇਹਨਾਂ ਦੇ ਨਾਲ ਆਪਾਂ ਇਜ਼ ਲਿਖ ਦੇਣਾ, is, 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 ਈੜੀ ਨੂੰ ਸਿਹਾਰੀ, ਜੱਜੇ ਪੈਰ ਬਿੰਦੀ, ਇਜ਼। ਠੀਕ ਹੈ ਜੀ, it is, this is, that is। ਠੀਕ ਹੈ, ਆ ਸਾਡੇ ਕੋਲ ਤਿੰਨ ਸ਼ਬਦ ਇਹਨਾਂ ਨਾਲ ਇਜ਼ ਲੱਗੂਗਾ। ਉਸ ਤੋਂ ਬਾਅਦ ਸਾਡੇ ਕੋਲ ਦੋ ਰਹਿ ਗਏ, ਦੀਜ਼ ਤੇ ਦੋਜ਼, ਇਹਨਾਂ ਦੇ ਨਾਲ ਲੱਗੂਗਾ A R E R, ਆੜੇ ਨੂੰ ਕੰਨਾ, ਰਾਰਾ ਆਰ, ਆਰ, ਸਹੀ ਪੜਨਾ, these are, those are. ਠੀਕ ਹੈ, ਬਸ ਇੰਨਾ ਕੁ ਸਿੱਖੀ ਚੱਲੋ, ਨਾਲ ਨਾਲ ਲੱਗੇ ਰਹੋ। ਅੱਗੇ ਆ ਗਿਆ ਜੀ, ਇੱਥੇ ਆਪਾਂ ਦੇਖੋ ਖਾਲੀ ਥਾਂ ਛੱਡੀ ਆ ਤੇ ਇੱਥੇ ਆਪਾਂ ਲਿਖਿਆ ਐਡਜੈਕਟਿਵ। ਐਡਜੈਕਟਿਵ ਕੀ ਹੁੰਦਾ? ਵਿਸ਼ੇਸ਼ਣ। ਇੱਥੇ ਆਪਾਂ ਵਿਸ਼ੇਸ਼ਣ ਲਿਖਣਾ, ਮਤਲਬ ਉਹ ਸ਼ਬਦ ਲਿਖਣਾ ਜਿਹੜਾ ਕਿਸੇ ਚੀਜ਼ ਦੀ ਕੁਆਲਿਟੀ ਦੱਸਦਾ, ਕਿਸੇ ਚੀਜ਼ ਦਾ ਗੁਣ ਦੱਸਦਾ ਜਾਂ ਔਗਣ ਦੱਸਦਾ। ਗੁਣ ਵੀ ਹੋ ਸਕਦਾ ਗੁੱਡ ਆ ਭਾਈ, ਔਗਣ ਵੀ ਹੋ ਸਕਦਾ ਬੈਡ ਆ, ਜਿਹੜਾ ਮਰਜ਼ੀ ਆਪਾਂ ਸ਼ਬਦ ਚੂਜ਼ ਕਰ ਲਈਏ। ਹੁਣ ਦੇਖੋ ਜੀ, ਆਪਾਂ ਸ਼ਬਦ ਚੂਜ਼ ਕਰ ਲਿਆ ਇੱਥੇ, ਮੰਨ ਲਓ ਗੁੱਡ।
It is good. ਗੱਲ ਖਤਮ ਹੋ ਗਈ। ਅੱਗੇ ਆਪਾਂ ਦਿਸ ਤੇ ਆ ਗਏ, ਇੱਥੇ ਵੀ ਲਿਖ ਦੋ ਗੁੱਡ, this is good. ਠੀਕ ਹੈ ਜੀ। That ਤੇ ਆ ਜਾਓ, that is good. ਠੀਕ ਹੈ ਜੀ, ਬਣ ਗਈ ਗੱਲ, ਐਨੀ ਕੁ ਗੱਲ ਸੀ। ਹੁਣ ਅੱਗੇ ਆ ਜਾਓ, these ਤੇ ਆ ਜਾਓ, these are, adjective ਲਾਉਣਾ ਇੱਥੇ good, these are good, those are good. ਠੀਕ ਹੈ ਜੀ, ਹੋ ਗਈ ਗੱਲ। ਗੁੱਡ ਮਤਲਬ ਵਧੀਆ ਭਾਈ, ਚੰਗਾ, ਠੀਕ ਹੈ, ਘੈਂਟ ਹੈ, ਠੀਕ ਹੈ, ਜਿਹਦੇ ਲਈ ਆਪਾਂ ਵਰਤਿਆ, ਆਪਾਂ ਉਹ ਚੀਜ਼ ਨੂੰ ਕਹਿ ਰਹੇ ਹਾਂ ਉਸ ਹਿਸਾਬ ਨਾਲ। ਠੀਕ ਹੈ ਜੀ। ਹੁਣ ਦੇਖੋ, ਆਹ ਸਾਡੇ ਕੋਲੇ ਪੂਰਾ ਇੱਕ ਵਾਕ ਬਣ ਗਿਆ, ਅਸੀਂ ਬੋਲਣਾ ਸਿੱਖ ਗਏ, it is good. ਉਦੋਂ ਬਾਅਦ ਅਸੀਂ ਕਹਤਾ this is good, ਉਸ ਤੋਂ ਬਾਅਦ ਅਸੀਂ ਕਹਤਾ these are good, ਫਿਰ ਅਸੀਂ ਕਹਤਾ that is good, ਫਿਰ ਅਸੀਂ ਕਹਤਾ those are good. ਆਪਾਂ ਕੱਲਾ ਪਹਿਲਾ ਪਹਿਲਾ ਕਰ ਲਿਆ। ਦੇਖੋ, ਇੰਨੇ ਵਾਕ ਬਣਾ ਲਏ ਆਪਾਂ। ਹੁਣ ਇਹ ਜਿਹੜਾ ਵਾਕ ਬਣਾਇਆ, ਇਹ ਕਿਹਦੇ ਲਈ ਬਣਾਇਆ ਅਸੀਂ? ਇਹ ਸਿਰਫ ਅਸੀਂ ਦੋ ਚੀਜ਼ਾਂ ਲਈ ਬਣਾਇਆ। ਯਾਦ ਰੱਖਿਓ, ਇਹ ਅਸੀਂ ਕਿਸੇ ਵੀ ਇਨਸਾਨ ਲਈ ਨਹੀਂ ਬਣਾਉਣਾ। ਇਹ ਆਪਾਂ ਕਿੰਨਾਂ ਲਈ ਬਣਾਉਣਾ? ਕੋਈ ਸਾਡੇ ਕੋਲ ਚੀਜ਼ ਆ, ਹਨਾ, ਚੀਜ਼ ਆ ਜਿਹਦੇ 'ਚ ਜਾਨ ਨਹੀਂ, ਕੋਈ ਕੱਪੜਾ ਲੀੜਾ, ਕੋਈ ਘਰ, ਮਕਾਨ, ਕੁਰਸੀ, ਮੇਜ਼, ਜੋ ਮਰਜ਼ੀ ਆ, ਥਿੰਗ, ਜਾਂ ਫਿਰ ਕੋਈ ਜਾਨਵਰ ਆ, ਐਨੀਮਲ ਕਹਿ ਲਓ, ਕੋਈ ਜਾਨਵਰ ਆ ਬਈ ਸਾਡੇ ਕੋਲੇ। ਇਨਸਾਨ ਲਈ ਨਹੀਂ ਆਪਾਂ ਬਣਾ ਰਹੇ ਅਜੇ। ਹੁਣ ਮੰਨ ਲਓ ਕੋਈ ਚੀਜ਼ ਪਈ ਆ, ਆਪਾਂ ਉਹ ਦੱਸਣੀ ਆ ਵੀ ਇਹ ਵਧੀਆ, ਘਟੀਆ, ਲੰਬੀ ਆ, ਛੋਟੀ ਆ, ਕਿਹੋ ਜੀ ਆ, ਫਿਰ ਆਪਾਂ ਕਵਾਂਗੇ it is good. ਠੀਕ ਹੈ, ਵੀ ਇਹ ਚੰਗੀ ਹੈ। ਜੇ ਕੋਈ ਹੋਰ ਸ਼ਬਦ ਵਰਤਣਾ, ਉਹ ਵੀ ਵਰਤ ਲਓ, it is bad, ਉਹ ਸਾਡੀ ਮਰਜ਼ੀ ਹੈ। ਸ਼ਬਦ ਆਪਾਂ ਚੇਂਜ ਕਰਦੇ ਰਵਾਂਗੇ। ਸ਼ਬਦ ਸਾਨੂੰ ਮੋਟੇ-ਮੋਟੇ ਆਉਣੇ ਚਾਹੀਦੇ ਹੁੰਦੇ ਨੇ। ਜਿਹੜੇ ਸੌਖੇ ਜਿਹੇ ਹੁੰਦੇ ਉਹ ਤੁਹਾਨੂੰ ਅੱਗੇ ਆਪਾਂ ਦੱਸਾਂਗੇ ਵੀ। ਅੱਗੇ ਸਾਡੇ ਕੋਲ ਆਜੂ ਦਿਸ, ਉਹ ਵੀ ਆਪਾਂ ਕਹਿੰਦਾਂਗੇ this is good. ਕੋਈ ਵੀ ਚੀਜ਼ ਆ, ਉਹਦੇ ਲਈ ਆਪਾਂ ਇਹ ਵਾਕ ਬਣਾ ਲਿਆ। ਹੁਣ ਅਗਲਾ ਕੰਮ ਆਪਾਂ ਕੀ ਕਰਨਾ? ਇੰਨਾ ਭਾਈ ਜਦੋਂ ਅਸੀਂ ਸਿੱਖ ਗਏ, ਹੁਣ ਇਹਨਾਂ ਸਾਰਿਆਂ ਦੇ ਵਿੱਚ ਫਰਕ ਕੀ ਆ? ਦੇਖੋ, ਇਟ ਦਾ ਮਤਲਬ ਹੁੰਦਾ ਜੀ ਸਾਡੇ ਕੋਲੇ ਇਹ, ਠੀਕ ਹੈ। ਦਿਸ ਦਾ ਮਤਲਬ ਵੀ ਸਾਡੇ ਕੋਲੇ ਹੁੰਦਾ ਇਹ, ਦੈਟ ਦਾ ਮਤਲਬ ਸਾਡੇ ਕੋਲ ਹੁੰਦਾ ਉਹ, ਠੀਕ ਹੈ। These ਦਾ ਮਤਲਬ ਹੁੰਦਾ ਇਹ ਤੇ those ਦਾ ਮਤਲਬ ਹੁੰਦਾ ਉਹ, ਠੀਕ ਹੈ, ਜਾਂ ਉਹ, ਠੀਕ ਹੈ, ਇਹ ਹੁੰਦਾ। ਹੁਣ ਦੇਖੋ, ਪਹਿਲਾਂ ਇਹਨਾਂ ਦੇ ਵਿੱਚ ਆਪਾਂ ਫਰਕ ਪਤਾ ਕਰ ਲਈਏ। ਇਟ ਦਾ ਮਤਲਬ ਆਪਾਂ ਕਿਹਾ ਇਹ ਆ, ਦਿਸ ਦਾ ਮਤਲਬ ਵੀ ਇਹ ਆ। ਇਹਨਾਂ ਦੋਨਾਂ 'ਚ ਕੀ ਫਰਕ ਆ? ਪਹਿਲਾਂ ਇਟ ਦਾ ਮਤਲਬ ਇਹ ਆ, ਉਹਦਾ ਮਤਲਬ ਇਹ ਆ ਵੀ ਉਹ ਚੀਜ਼ ਸਾਡੇ ਸਾਹਮਣੇ ਹੋਵੇ ਚਾਹੇ ਨਾ ਹੋਵੇ, ਅਸੀਂ ਕਿਸੇ ਚੀਜ਼ ਦੀ ਗੱਲ ਕਰ ਰਹੇ ਆ, ਠੀਕ ਹੈ, ਆਪਾਂ ਫੇਰ ਵੀ ਇਹਨੂੰ ਵਰਤ ਲੈਂਦੇ ਹੁੰਨੇ ਆ। ਪਰ ਦਿਸ ਵਾਲਾ ਜਿਹੜਾ ਇਹ ਆ, ਉਹਨੂੰ ਆਪਾਂ ਸਿਰਫ ਉਦੋਂ ਹੀ ਵਰਤਣਾ ਜਦੋਂ ਕੋਈ ਚੀਜ਼ ਮੇਰੇ ਸਾਹਮਣੇ ਹੋਵੇ। ਜਿਵੇਂ ਮੰਨ ਲਓ ਆਹ ਮੇਰੇ ਸਾਹਮਣੇ ਪੈਨ ਆ, ਜੇ ਇਹ ਮੇਰੇ ਸਾਹਮਣੇ ਪਿਆ, ਸਾਹਮਣੇ ਵੀ ਪਿਆ ਤੇ ਮੈਂ ਇਹਨੂੰ ਛੂ ਵੀ ਸਕਦਾ, ਮੇਰਾ ਹੱਥ ਇਹਦੇ ਤੱਕ ਪਹੁੰਚ ਸਕਦਾ, ਫੇਰ ਅਸੀਂ ਦਿਸ ਦੀ ਵਰਤੋਂ ਕਰਦੇ ਹੁੰਦੇ ਆ। ਤੇ ਦੈਟ ਦੀ ਵਰਤੋਂ ਕਦੋਂ ਕਰਦੇ ਆ? ਉਹ ਮਤਲਬ ਉਹ ਦੂਰ ਆ, ਇਹ ਪੈਨ ਆ ਨਾ ਇੰਨੀ ਦੂਰ ਆ, ਉਹ ਪਰਾਂ ਪਿਆਗਾ ਦੂਰ, ਮੇਰਾ ਹੱਥ ਉੱਥੋਂ ਤੱਕ ਜਾਂਦਾ ਨਹੀਂ, ਫਿਰ ਮੈਂ ਦੂਰ ਇਸ਼ਾਰਾ ਕਰਕੇ ਕਹਿ ਰਿਹਾ। ਜਿਹੜਾ ਇਟ ਆ, ਉਹ ਇਸ਼ਾਰੇ ਲਈ ਅਕਸਰ ਅਸੀਂ ਨਹੀਂ ਵਰਤਦੇ, ਉਹਨੂੰ ਘੱਟ ਵਰਤਦੇ ਆ ਇਸ਼ਾਰੇ ਲਈ। ਦਿਸ ਨੂੰ ਵੀ ਇਸ਼ਾਰੇ ਲਈ ਵਰਤਦੇ ਆ, ਦੈਟ ਨੂੰ ਵੀ ਇਸ਼ਾਰੇ ਲਈ ਵਰਤਦੇ ਆ, these ਨੂੰ ਇਸ਼ਾਰੇ ਲਈ ਵਰਤਦੇ ਆ ਤੇ ਦੋਜ਼ ਨੂੰ ਇਸ਼ਾਰੇ ਲਈ ਵਰਤਦੇ ਆ। ਦਿਸ ਨੂੰ ਅਸੀਂ ਉਦੋਂ ਵਰਤਦੇ ਆ ਜਦੋਂ ਇੱਕ ਚੀਜ਼ ਹੋਵੇ।
ਤੇ ਉਹ ਚੀਜ਼ ਸਾਡੇ ਨੇੜੇ ਹੋਵੇ। ਆ ਪੈਨ ਆ ਇੱਕ ਆ ਭਾਈ, ਇਹ ਮੇਰੇ ਨੇੜੇ ਆ, ਮੈਂ ਦਿਸ ਵਰਤੂੰਗਾ। ਠੀਕ ਹੈ ਜੀ। ਹੁਣ ਮੰਨ ਲਓ ਜਿਵੇਂ ਆਪਾਂ ਗੁੱਡ ਕਿਹਾ ਸੀ, ਮੈਂ ਕਹਿੰਦਾ this is good, ਵੀ ਆ ਪੈਨ ਆ ਜਿਹੜਾ ਗੁੱਡ ਆ ਭਾਈ। ਹੁਣ ਜੇ ਪੈਨ ਦੂਰ ਹੁੰਦਾ, ਫਿਰ ਮੈਂ ਉਂਗਲ ਕਰਕੇ, ਇਸ਼ਾਰਾ ਕਰਕੇ ਦੂਰੋਂ ਕਹਿੰਦਾ। ਇਸ਼ਾਰਾ ਉਦੋਂ ਵੀ ਕੀਤਾ ਸੀ, ਪਰ ਉਹ ਨੇੜੇ ਸੀ ਮੇਰੇ ਚੀਜ਼। ਹੁਣ ਜਦੋਂ ਦੂਰ ਆ, ਫਿਰ ਮੈਂ that ਕਹੂੰਗਾ, that is good। ਠੀਕ ਹੈ। ਅੱਗੇ ਆ ਗਿਆ these। These ਦਾ ਮਤਲਬ ਹੁੰਦਾ ਜਿਹੜੀਆਂ ਚੀਜ਼ਾਂ ਨੇ ਉਹ ਇੱਕ ਤੋਂ ਵੱਧ ਆ। ਹੁਣ ਮੰਨ ਲਓ ਮੇਰੇ ਕੋਲ ਦੋ ਪੈਨ ਨੇ, ਠੀਕ ਹੈ, ਇਹਨਾਂ ਬਾਰੇ ਮੈਂ ਦੱਸਣਾ ਤਾਂ ਹੈਗੇ ਮੇਰੇ ਨੇੜੇ ਆ, ਮੈਂ ਕਹੂੰਗਾ these, ਇੱਕ ਤੋਂ ਵੱਧ ਨੇ, these, these are good, ਇਹ ਵਧੀਆ ਨੇ, ਇਹ ਠੀਕ ਨੇ, ਇਹ ਚੰਗੇ ਨੇ, these are good। ਮੰਨ ਲਓ ਇਹ ਦੋਨੇ ਪੈਨ ਉਹ ਪਰੇ ਦੂਰ ਪਏ ਹੁੰਦੇ, ਜਿੱਥੇ ਮੈਂ ਹੱਥ ਨਹੀਂ ਲਾ ਸਕਦਾ, ਉਹ ਪਰੇ ਪਏ ਨੇ, ਉਹ ਮੇਜ਼ ਤੇ ਦੂਰ, ਫਿਰ ਮੈਂ ਕਹੂੰਗਾ those are good, ਫਿਰ ਮੈਂ ਦੂਰ ਇਸ਼ਾਰਾ ਕਰੂੰਗਾ। ਲਓ ਜੀ, ਹੁਣ ਆਪਾਂ ਇਹ ਸਾਰੇ ਵਾਕ ਬੋਲਦੇ ਆਂ, ਸ਼ੁਰੂ ਤੋਂ ਲੱਗਦੇ ਆਂ। ਇੱਕ ਪੈਨ ਪਿਆ ਮੇਰੇ ਕੋਲੇ, ਚਾਹੇ ਇਹ ਮੇਰੇ ਕੋਲੇ ਉਰੇ ਸਾਹਮਣੇ ਪਿਆਗਾ, ਫੇਰ ਵੀ ਮੈਂ ਕਹੂੰਗਾ it is good। ਚਾਹੇ ਮੰਨ ਲਓ ਮੇਰੇ ਬੈਗ 'ਚ ਪਿਆ, ਘਰੇ ਪਿਆ, ਮੈਂ ਉਰੇ ਖੜਾਂਗਾ, ਫਿਰ ਮੈਂ ਕਿਸੇ ਨੂੰ ਦੱਸ ਰਿਹਾ ਵੀ ਮੈਂ ਇੱਕ ਪੈਨ ਖਰੀਦਿਆ, it is good, ਠੀਕ ਹੈ, it is good, ਫੇਰ ਵੀ ਮੈਂ ਵਰਤ ਲਿਆ। ਚਾਹੇ ਘਰੇ ਪਿਆ ਮੇਰੇ ਕੋਲ ਬੈਗ 'ਚ, ਮੈਨੂੰ ਦਿਖ ਨਹੀਂ ਰਿਹਾ, ਫੇਰ ਵੀ ਵਰਤ ਲਿਆ। ਤੇ ਜਿਹੜੇ ਆ ਥੱਲੇ ਵਾਲੇ ਚਾਰ ਸ਼ਬਦ ਨੇ ਨਾ ਸਾਡੇ ਕੋਲੇ, ਇਹਨਾਂ ਨੂੰ ਨਹੀਂ ਸੀ ਵਰਤ ਸਕਦੇ। ਇਹਨਾਂ ਨੂੰ ਉਦੋਂ ਹੀ ਵਰਤਾਂਗੇ ਜਦੋਂ ਸਾਡੇ ਸਾਹਮਣੇ ਦਿਖਣਗੇ ਸਾਨੂੰ। ਜਿਹੜਾ ਇਟ ਆ, ਇਸ ਕਰਕੇ ਉਹ ਇਹਨਾਂ ਤੋਂ ਅਲੱਗ ਆ। ਹੁਣ ਦੇਖੋ, ਮੈਂ ਵਾਕ ਬਣਾ ਰਿਹਾ, it is good, ਬਣਾ ਲਿਆ ਵਾਕ। ਅੱਗੇ ਆ ਜਾਓ ਅਗਲੇ ਸ਼ਬਦ ਤੇ, this, this is good, ਠੀਕ ਹੈ ਜੀ, ਬਣ ਗਿਆ ਵਾਕ। ਅੱਗੇ ਆ ਜਾਓ ਭਾਈ, ਆ ਮੰਨ ਲਓ ਇੱਕ ਆ ਦੂਰ ਪਿਆ, that is good, ਮੈਂ ਇਸ਼ਾਰਾ ਦੂਰ ਕਰ ਰਿਹਾ ਹੁਣ। ਅੱਗੇ these ਆ ਜਾਓ, ਇਹ ਦੋਨੇ ਆ ਗਏ, ਹੁਣ ਇਹ ਮੇਰੇ ਨੇੜੇ ਨੇ, these are good, ਮੈਂ ਇਹਨਾਂ ਨੂੰ ਟੱਚ ਕਰ ਸਕਦਾ, ਛੂ ਸਕਦਾ। ਹੁਣ ਮੰਨ ਲਓ ਇਹ ਉਹ ਦੂਰ ਪਏ ਹੁੰਦੇ ਪਰੇ ਸਾਹਮਣੇ, ਪਰ ਮੈਂ ਦੇਖ ਰਿਹਾ ਹੈਗਾ, ਫਿਰ ਮੈਂ ਕਹਿੰਦਾ those are good, ਠੀਕ ਹੈ, ਫਿਰ ਮੈਂ those ਵਰਤਦਾ। ਲਓ ਜੀ, ਪੰਜ ਵਾਕ ਅਸੀਂ ਬਣਾ ਲਏ ਨਾ। ਹੁਣ ਥੋੜਾ ਜਿਹਾ ਅੱਗੇ ਚੱਲਦੇ ਆਂ, ਕਿਉਂਕਿ ਇਹ ਬੋਲ ਚਾਲ ਵਾਲੀ ਅੰਗਰੇਜ਼ੀ ਹੈ, ਥੋੜੀ ਜਿਹੀ ਘੈਂਟ ਬਣਾਵਾਂਗੇ ਇਹਨੂੰ। ਹੁਣ ਆਪਾਂ ਕੀ ਕਰਾਂਗੇ, ਇਸ ਦੀ ਥਾਂ ਤੇ ਨਾ ਭਾਈ ਆਪਾਂ ਇਹਨੂੰ ਲਿਖਾਂਗੇ I T S, ਹਨਾ, ਜਿਵੇਂ ਅਪੋਸਟ੍ਰੋਫੀ ਲਾ ਕੇ ਆਪਾਂ ਕਰ ਦਿੰਨੇ ਹੁੰਨੇ ਆ it's, it's ਕਹਿਣਾ। ਹੁਣ ਇਹਨੂੰ ਆਪਾਂ it is ਛੱਡ ਦੇਣਾ। ਜੇ ਇਹਨੂੰ ਅਸੀਂ ਲੰਬਾ ਕਰਕੇ ਬੋਲਾਂਗੇ, ਉਹਦਾ ਮਤਲਬ it is ਹੀ ਹੁੰਦਾ, ਪਰ ਆਪਾਂ ਇਹਨੂੰ ਛੋਟਾ ਕਰ ਲਾਂਗੇ ਵੀ ਸਾਡੀ ਅੰਗਰੇਜ਼ੀ ਘੈਂਟ ਲੱਗੇ। ਫਿਰ ਆਪਾਂ ਕੀ ਕਹਿਣਾ ਇਹਨੂੰ? It's, it's good, ਹਨਾ, it's good, that's good, that is ਦੀ ਥਾਂ ਤੇ that's good। ਜਿਹੜਾ ਦਿਸ ਆ, ਉਹਦੇ ਲਈ ਆਪਾਂ ਨਹੀਂ ਇਹ ਬਣਾ ਸਕਦੇ, ਉਹ ਤਾਂ this is ਹੀ ਕਹਿਣਾ ਪੈਣਾ ਸਾਨੂੰ, this is good। It ਲਈ ਵਰਤ ਲਿਆ ਤੇ that ਲਈ ਵਰਤ ਲਿਆ। These ਲਈ ਵੀ ਨਹੀਂ ਆਪਾਂ ਬਣਾ ਸਕਦੇ, those ਲਈ ਵੀ ਨਹੀਂ ਬਣਾ ਸਕਦੇ। ਦੋ ਸ਼ਬਦਾਂ ਲਈ ਦੇਖੋ, it's ਤੇ that's, that's good। ਠੀਕ ਹੈ ਜੀ, ਬਣ ਗਈ ਗੱਲ। ਬੜਾ ਸੌਖਾ ਸੀ, ਬੋਲਣਾ ਸਿੱਖ ਗਏ ਨਵੇਂ ਤਰੀਕੇ ਦੇ ਨਾਲ। ਹੁਣ ਇਹਨਾਂ ਨੂੰ ਬੋਲਣਾ ਕਿੱਥੇ ਕਿੱਥੇ ਆ? ਮੰਨ ਲਓ ਭਾਈ ਹਨਾ, ਮੈਂ ਆ ਪੈਨ ਲੈ ਕੇ ਆਇਆ, ਘਰੇ ਦਿਖਾਇਆ ਆਪਣੇ ਬਜ਼ੁਰਗਾਂ ਨੂੰ, ਮੈਂ ਪੈਨ ਲੈ ਆਇਆਗਾ ਭਾਈ, ਤੇ ਉਹ ਮੈਨੂੰ ਕਹਿਣਗੇ it is good ਜਾਂ ਕਹਿਣਗੇ this is good। ਹੁਣ ਉਹ ਜੇ ਉਹਨਾਂ ਨੇ ਹੋਰ ਵਧੀਆ ਅੰਗਰੇਜ਼ੀ ਬੋਲਣੀ, ਉਹ ਕਹਿਣਗੇ it's good, It's good, ਠੀਕ ਹੈ, it's good. ਜੇ ਉਹਨਾਂ ਨੂੰ ਨਾ ਵਧੀਆ ਲੱਗੂ, ਕਹਿਣਗੇ it's bad ਜਾਂ ਕਹਿ ਦੇਣਗੇ it's not good. ਨਾਟ ਲਾ ਲਓ, ਦੇਖੋ ਹੋਰ ਨਵਾਂ ਵਾਕ ਬਣ ਗਿਆ ਖੜੇ ਖੜੇ। ਨਾਟ ਲਾ ਲਓ, it's not good ਜਾਂ it's bad. ਇੱਕ ਸਾਡੇ ਕੋਲ ਵਧੀਆ ਨਵਾਂ ਵਾਕ ਬਣ ਗਿਆ। ਹੁਣ ਮੰਨ ਲਓ ਆਪਾਂ ਕਿਤੇ ਹੋਰ ਜਾਂਦੇ ਆ, ਉੱਥੇ ਆਪਾਂ ਕੋਈ ਚੀਜ਼ ਦੇਖ ਰਹੇ ਆ, ਉਹਦੇ ਬਾਰੇ ਗੱਲ ਕਰਨੀ ਆ। ਆਪਾਂ ਕੋਈ ਚੀਜ਼ ਦਾ ਗੁਣ ਜਾਂ ਔਗਣ ਹੀ ਦੱਸਦੇ ਹੁੰਨੇ ਆ, ਉਹਦੇ ਅੱਗੇ it is ਲਾ ਦਿਓ, ਇਟਸ ਲਾ ਦਿਓ, this is ਲਾ ਦਿਓ, ਹਨਾ, that is ਲਾ ਦਿਓ, that's ਲਾ ਦਿਓ, these are ਲਾ ਦਿਓ, those are ਲਾ ਦਿਓ। ਜੇ ਇੱਕ ਤੋਂ ਵੱਧ ਚੀਜ਼ਾਂ ਨੇ, ਇਹ ਦੋਨਾਂ ਦਾ ਖਿਆਲ ਰੱਖਿਓ, these ਤੇ those ਦਾ। ਜੇ ਇੱਕ ਤੋਂ ਵੱਧ ਚੀਜ਼ਾਂ ਨੇ, ਫੇਰ ਆਪਾਂ ਇਹਨਾਂ ਦੋਨਾਂ ਨੂੰ ਲਾਵਾਂਗੇ, ਠੀਕ ਹੈ ਜੀ। ਹੁਣ ਅੱਗੇ ਆ ਗਿਆ ਭਾਈ, ਇਹ ਤਾਂ ਸੀ ਜਦੋਂ ਅਸੀਂ ਗੁੱਡ ਤੱਕ ਛੱਡਤਾ। ਹੁਣ ਮੰਨ ਲਓ ਮੈਂ ਵਾਕ ਬੋਲਦੇ ਬੋਲਦੇ ਨੇ ਪਿੱਛੇ ਪੈਨ ਵੀ ਕਹਿ ਬੈਠਾ, ਮੈਂ ਕਹਿਤਾ it is good pen. ਇੰਨੀ ਗੱਲ ਕਹਿਤੀ ਨਾ, ਵਾਕ ਗਲਤ ਹੋ ਗਿਆ ਉੱਥੇ। ਕਿਉਂ ਗਲਤ ਹੋ ਗਿਆ? ਕਿਉਂਕਿ ਮੈਂ ਇੱਥੇ ਇਕੱਲਾ ਐਡਜੈਕਟਿਵ ਨਹੀਂ ਛੱਡਿਆ, ਫਿਰ ਮੈਂ ਐਡਜੈਕਟਿਵ ਦੇ ਨਾਲ ਨਾਉਨ ਵੀ ਲਾਤਾ, ਪੈ ਗਿਆ ਨਾ ਪੰਗਾ। ਹੁਣ ਅਸੀਂ ਇਸ ਗੱਲ ਦਾ ਖਿਆਲ ਰੱਖਣਾ, ਜੇ ਐਡਜੈਕਟਿਵ ਨਾਲ ਪਿੱਛੇ ਨਾਉਨ ਲੱਗ ਗਿਆ, ਨਾਉਨ ਮਤਲਬ ਪੈਨ, ਪੈਨਸਿਲ, ਮੁੰਡਾ, ਕੁੜੀ, ਬੰਦਾ, ਬੁੜੀ, ਘਰ, ਲੋਕੇਸ਼ਨ। ਆਪਾਂ ਨਾਉਨ ਕਰੇ ਸੀ ਕੀ ਹੁੰਦੇ ਆ, ਉਹ ਜੇ ਪਿੱਛੇ ਆ ਗਿਆ ਬॉय, ਗਰਲ, ਤਾਂ ਫੇਰ ਭਾਈ ਸਾਨੂੰ ਆ ਏ ਲਿਖਿਆ, ਐਨ ਲਿਖਿਆ। ਇਹਨੂੰ ਬੋਲਣ ਵੇਲੇ ਜਦੋਂ ਅਸੀਂ ਪੜ੍ਹਨਾ, ਉਦੋਂ ਅ ਕਹਿਣੇ ਹੁੰਦੇ ਆ, ਇਹਨੂੰ ਐਨ ਕਹਿਣੇ ਹੁੰਦੇ ਆ। ਇਹਨਾਂ ਦੋਨਾਂ ਚੋਂ ਇੱਕ ਆਉਣਾ ਹੀ ਆਉਣਾ, ਫਿਰ ਸਾਨੂੰ ਲਾਉਣਾ ਪਊਗਾ। ਹੁਣ ਮੰਨ ਲਓ ਆ ਪੈਨ ਕਹਿਤਾ ਮੈਂ, it is good pen ਕਹਿਤਾ, ਤਾਂ ਵਾਕ ਗਲਤ ਆ। ਫਿਰ ਇਹਨਾਂ ਦੋਨਾਂ ਚੋਂ ਮੈਂ ਇੱਕ ਚੂਜ਼ ਕਰੂੰਗਾ, ਕਿਉਂਕਿ ਪਿੱਛੇ ਨਾਉਨ ਆ ਗਿਆ ਸੀ। ਦੇਖੋ ਉਰੇ ਮੈਂ ਲਿਖਤਾ ਗੁੱਡ, ਠੀਕ ਹੈ, ਪਿੱਛੇ ਪੈਨ ਵੀ ਲਿਖਤਾ। ਹੁਣ ਕੀ ਬਣੂਗਾ? ਇਹਨਾਂ ਦੋਨਾਂ ਚੋਂ ਇੱਕ ਚੂਜ਼ ਕਰੂੰਗਾ। ਹੁਣ ਮੈਂ ਸੋਚੂੰਗਾ ਮੈਂ ਏ ਲਾਵਾਂ ਕਿ ਐਨ ਲਾਵਾਂ। ਹੁਣ ਦੇਖੋ, ਇਹਨਾਂ ਦੋਨਾਂ ਚੋਂ ਇੱਕ ਚੁਣਨ ਵਾਸਤੇ ਅਸੀਂ ਕੀ ਕਰਨਾ ਆ, ਸਾਡੇ ਕੋਲ ਨਾ ਦਸ ਆਵਾਜ਼ਾਂ ਲਿਖੀਆਂ ਹੋਈਆਂ ਨੇ, ਇਹ ਦਸੇ ਆਵਾਜ਼ਾਂ ਸੇਵ ਕਰ ਲਓ। ਆੜੇ ਵਾਲੀ ਹੈ ਨਾ ਛੋਟੀ ਅ, ਆੜੇ ਨੂੰ ਕਰਨਾ ਅ, ਆੜੇ ਨੂੰ ਦਲਾਵਾਂ ਐ, ਆੜੇ ਨੂੰ ਕਰਨਾ ਔੜਾ ਔ, ਈੜੀ ਨੂੰ ਸਿਹਾਰੀ ਏ, ਈੜੀ ਨੂੰ ਬਿਹਾਰੀ ਈ, ਈੜੀ ਨੂੰ ਲਾਵਾਂ ਏ, ਊੜੇ ਦਾ ਮੂੰਹ ਖੁੱਲਾ ਓ, ਊੜੇ ਨੂੰ ਔਂਕੜ ਊ, ਊੜੇ ਨੂੰ ਦਲੈਂਕੜ ਊ। ਇਹ ਜੇ ਦਸੇ ਆਵਾਜ਼ਾਂ ਆ ਗਈਆਂ, ਫੇਰ ਅਸੀਂ ਐਨ ਲਾਉਣਾ ਹੀ ਲਾਉਣਾ। ਇੱਕ ਇਹਦਾ ਹੋਰ ਵੀ ਰੂਲ ਹੁੰਦਾ, ਆਪਾਂ ਨਾਲ ਦੀ ਨਾਲ ਕਿਵੇਂ ਪਤਾ ਕਰ ਸਕਦੇ ਆ? A E I U, ਜੇ ਇਹਨਾਂ ਤੋਂ ਇਹ ਸ਼ੁਰੂ ਹੁੰਦਾ ਕਿਸੇ ਤੋਂ, ਨਾਲ ਆਵਾਜ਼ਾਂ ਵੀ ਚੈੱਕ ਕਰ ਲਓ, ਆਵਾਜ਼ਾਂ ਪਹਿਲਾਂ ਚੈੱਕ ਕਰਨੀਆਂ ਨੇ, ਫੇਰ ਤਾਂ ਭਾਈ ਆਪਾਂ ਐਨ ਲਾਵਾਂਗੇ, ਨਹੀਂ ਅ ਲਾਵਾਂਗੇ। ਹੁਣ ਆਪਾਂ ਵਾਕ ਬਣਾਉਣੇ ਆ, ਜਿਵੇਂ ਆਪਾਂ ਵਾਕ ਬਣਾਇਆ ਸੀ it is good pen. ਇੱਥੇ ਭਾਈ ਅਸੀਂ ਹੁਣ ਜਦੋਂ ਪਿੱਛੇ ਪੈਨ ਆ ਗਿਆ, ਜਾਂ ਏ ਲਾਵਾਂਗੇ ਜਾਂ ਐਨ ਲਾਵਾਂਗੇ, ਕਿਹੜਾ ਲਾਈਏ? ਗੁੱਡ ਚੈੱਕ ਕਰਾਂਗੇ, ਇਹ ਤਾਂ ਗੁੱਡ ਗੱਗੇ ਤੋਂ ਆ। ਆ ਜਿਹੜਾ ਸ਼ਬਦ ਆ ਪਹਿਲਾ ਸ਼ਬਦ, ਇਹਦੀ ਆਵਾਜ਼ ਚੈੱਕ ਕਰਨੀ ਹੁੰਦੀ ਆਪਾਂ, ਗੱਗੇ ਤੋਂ ਆ ਗੁੱਡ, ਇੱਥੇ ਹੈ ਨਹੀਂ, ਗੱਲ ਖਤਮ। ਫੇਰ ਭਾਈ ਸਾਡੇ ਕੋਲੇ ਏ ਲੱਗੂਗਾ ਤੇ ਜਦੋਂ ਅਸੀਂ ਵਾਕ ਬਣਾਵਾਂਗੇ ਇਹਨੂੰ ਅ ਪੜਾਂਗੇ, ਮਤਲਬ it is a good pen. ਠੀਕ ਹੈ ਜੀ, ਬਣ ਗਈ ਗੱਲ। ਤੇ ਅਗਲਾ ਕਿਵੇਂ ਬਣਾਵਾਂਗੇ? This is a good pen.
ਜੇ ਥੋੜਾ ਜਿਹਾ ਦੂਰ ਪਿਆਗਾ, ਉਹ ਪਰਾਂ ਪਿਆਗਾ, ਆਪਾਂ ਦੂਰ ਹਨਾ, that is a good pen. ਹੁਣ ਛੋਟੇ ਰੂਪ ਚ ਵੀ ਬਣਾ ਲਓ, it's a good pen, that's a good pen, ਠੀਕ ਹੈ, this is a good pen, ਬਣ ਗਿਆ ਵਾਕ। ਹੁਣ ਜੇ ਸਾਡੇ ਕੋਲ ਦੋ ਨੇ ਤਾਂ ਫੇਰ ਭਾਈ ਏ ਐਨ ਵਾਲਾ ਕੋਈ ਚੱਕਰ ਨਹੀਂ ਪੈਂਦਾ। ਜੇ ਜਿਹੜੀਆਂ ਚੀਜ਼ਾਂ ਨੇ ਇੱਕ ਤੋਂ ਵੱਧ ਨੇ ਨਾ, ਫਿਰ ਏ ਐਨ ਵਾਲਾ ਚੱਕਰ ਨਹੀਂ ਪਾਉਣਾ ਆਪਾਂ। ਮੰਨ ਲਓ ਆਹ ਦੋ ਨੇ, these are good pens. ਜੇ ਦੋਨੇ ਦੂਰ ਪਏ ਨੇ ਫੇਰ ਵੀ those are good pens, ਠੀਕ ਹੈ, ਗੱਲ ਖਤਮ। ਹੁਣ ਇਹਨਾਂ ਨੂੰ ਅਸੀਂ ਬੋਲਣਾ ਕਿਵੇਂ? ਥੋੜਾ ਜਿਹਾ ਘੈਂਟ ਕਰਕੇ ਬੋਲਣਾ, ਸਾਰੇ ਇਸ ਗੱਲ ਤੇ ਗੌਰ ਕਰਿਓ। ਜਦੋਂ ਆਪਾਂ ਅੰਗਰੇਜ਼ੀ ਬੋਲਦੇ ਹੁੰਨੇ ਆ ਨਾ, ਕੋਈ ਸ਼ਬਦ ਬੋਲਿਆ, ਉਹਦੇ ਅਖੀਰ ਵਾਲੀ ਜਿਹੜੀ ਆਵਾਜ਼ ਆ ਉਹਨੂੰ ਥੋੜੀ ਜਿਹੀ ਘਟਾ ਦਿਆ ਕਰੋ, ਖਾ ਜੇ ਜਾਇਆ ਕਰੋ ਵਿੱਚ। ਜਿਵੇਂ ਮੰਨ ਲਓ ਮੈਂ ਇਹਨੂੰ ਐ ਨਹੀਂ ਪੜ੍ਹਨਾ it is, ਮਗਰਲਾ ਦੱਬ ਦੱਬ ਕੇ ਨਹੀਂ ਪੜ੍ਹਨਾ, ਅ ਗੁੱਡ ਪੈਨ, ਮਗਰਲੇ ਤੇ ਜ਼ੋਰ ਨਹੀਂ ਪਾਉਣਾ। ਕਿਵੇਂ ਪੜਾਂਗੇ? It, it, ਮਤਲਬ ਉਹ ਟੈਂਕੀ ਦੀ ਆਵਾਜ਼ ਬਾਹਲੀ ਕੱਢੀ ਨਹੀਂ, it is a good, ਹਨਾ, ਬਾਹਲਾ ਨਹੀਂ, ਗੁੱਡ ਪੈਨ, ਠੀਕ ਆ, ਨੰਨਾ ਹਵਾ ਜੀ ਜੀ ਰਹਿ ਗਿਆ। ਪੂਰਾ ਪੜਾਂਗੇ, it's a good pen, it's a good pen, it is a good pen, this is a good pen. ਕਿੱਡਾ ਘੈਂਟ ਆ, ਤੁਸੀਂ ਕਹੋਗੇ ਨਜ਼ਾਰਾ ਆ ਗਿਆ, ਐਂ ਬੋਲੋ। ਉਸ ਤੋਂ ਅੱਗੇ ਆਪਾਂ these ਦਾ ਵੀ ਬਣਾ ਲਿਆ, those ਦਾ ਵੀ ਬਣਾ ਲਿਆ, those are good pen, ਸਾਰਿਆਂ ਤੇ ਅਸੀਂ ਵਾਕ ਬਣਾ ਲਿਆ, ਠੀਕ ਹੈ। ਇਹ ਗੱਲ ਕਰ ਲਈ ਇੱਥੇ ਭਈ ਇਹ ਨਹੀਂ ਆਉਣਾ। ਤੇ ਜਦੋਂ ਸਾਡੇ ਕੋਲੇ ਪਿੱਛੇ ਨਾਉਨ ਆ ਗਿਆ, ਉਦੋਂ ਅ ਜਾਂ ਐਨ ਇਹ ਲੱਗਣਾ ਹੀ ਲੱਗਣਾ, ਠੀਕ ਹੈ ਜੀ ਗੱਲ। ਹੁਣ ਅੱਗੇ ਆਪਾਂ ਥੋੜੇ ਜਿਹੇ ਇਹਨੂੰ ਸਿੰਪਲ ਕਰਕੇ ਤੁਹਾਨੂੰ ਰੂਲ ਦੱਸ ਦਿੰਨੇ ਆ। ਲਓ ਜੀ, ਸਾਡੇ ਕੋਲੇ ਨੈਕਸਟ ਆ ਚਾਰਟ ਆ ਗਿਆ। ਆਪਾਂ ਕਿਹੜੇ ਕਿਹੜੇ ਸ਼ਬਦ ਕਰੇ ਅੱਜ? It, this, that, these, those, ਪੰਜ ਕਰੇ ਆ ਨਾ। ਇਟ ਇੱਕ ਨਾਲ, ਦਿਸ ਵੀ ਵਨ, that we one, ਮਤਲਬ ਇਹ ਇੱਕ ਚੀਜ਼ ਜਾਂ ਇੱਕ ਜਾਨਵਰ ਆ ਉਹਦੇ ਲਈ ਵਰਤਿਆ ਜਾਂਦਾ। ਥੀਜ਼ ਜਦੋਂ ਇੱਕ ਤੋਂ ਵੱਧ ਨੇ, ਜਿੰਨੇ ਮਰਜ਼ੀ ਹੋ ਸਕਦੇ ਆ। ਦੋਜ਼ ਵੀ ਜਦੋਂ ਇੱਕ ਤੋਂ ਵੱਧ ਆ, ਜਿੰਨੇ ਮਰਜ਼ੀ ਹੋ ਸਕਦੇ ਆ। ਹੁਣ ਅੱਗੇ ਨੀਅਰ ਜਾਂ ਫਾਰ, ਵੀ ਮਤਲਬ ਉਹ ਚੀਜ਼ ਨੇੜੇ ਆ ਕਿ ਦੂਰ ਆ। ਜਿਹੜਾ ਇਟ ਆ ਉਹ ਆਲਰੇਡੀ ਨੋਨ, ਮਤਲਬ ਸਾਨੂੰ ਪਤਾ ਜਿੱਥੇ ਮਰਜ਼ੀ ਹੋਵੇ। ਜਿਵੇਂ ਆਪਾਂ ਗੱਲ ਕਰੀ ਸੀ ਮੇਰਾ ਪੈਨ ਆ, ਚਾਹੇ ਮੇਰੇ ਬੈਗ 'ਚ ਪਿਆ, ਮੈਂ ਉਹਦੀ ਗੱਲ ਕਰ ਰਿਹਾ, ਠੀਕ ਹੈ ਜੀ। ਜਿਹੜਾ ਦਿਸ ਆ ਉਹ ਨੀਅਰ, ਸਾਡੇ ਨੇੜੇ ਹੋਣੀ ਚਾਹੀਦੀ ਹੈ ਚੀਜ਼। ਦੈਟ ਆ ਜਿਹੜਾ ਉਹ ਚੀਜ਼ ਦੂਰ ਹੋਵੇ। ਥੀਜ਼ ਲਈ ਵੀ ਨੇੜੇ ਹੋਵੇ, ਦੋਜ਼ ਲਈ ਚੀਜ਼ ਦੂਰ ਹੋਵੇ। ਹੁਣ ਦੇਖੋ ਆਪਾਂ ਉਦਾਹਰਨ ਲੈ ਕੇ ਦੇਖ ਲੈਨੇ ਆ। I have a dog, it is brown. ਮੈਂ ਗੱਲ ਕਰ ਰਿਹਾ ਉਰੇ ਖੜਾ, ਉਹ ਕੁੱਤਾ ਉਹ ਤਾਂ ਸਾਡੇ ਘਰੇ ਆ ਹਨਾ। I have a dog, it is brown, ਠੀਕ ਹੈ, ਉਹਦੇ ਲਈ ਇਟ ਦੀ ਵਰਤੋਂ ਕੀਤੀ ਆਪਾਂ, ਉਹਦਾ ਰੰਗ ਦੱਸਿਆ ਆਪਾਂ। ਉੱਥੇ it is good ਕਰਿਆ ਸੀ, it is brown ਕਹਿਤਾ ਵੀ ਉਹਦਾ ਭੂਰਾ ਰੰਗ ਆ, ਠੀਕ ਹੈ ਜੀ। ਹੁਣ ਅੱਗੇ ਦਿਸ ਤੇ ਆ ਜਾਓ। This is my pen, holding it, ਉਹ ਚੀਜ਼ ਉਹ ਕਹਿੰਦੇ ਉਹਨੇ ਫੜੀ ਹੋਈ ਆ, this is my pen, ਠੀਕ ਹੈ। ਤੇ ਅੱਗੇ ਆ ਗਿਆ ਸਾਡੇ ਕੋਲ that is a bird, ਉਹ ਪੰਛੀ ਉੱਡਿਆ ਜਾਂਦਾ, that is a bird. ਆਪਾਂ ਗੱਲ ਕਰੀ ਸੀ ਨਾ, ਅ ਆ ਗਿਆ ਨਾ, ਬਰਡ ਬੀ ਤੇ ਸ਼ੁਰੂ ਹੁੰਦਾ, ਬੱਬੇ ਤੇ, ਉਹ ਦਸਾਂ ਆਵਾਜ਼ਾਂ 'ਚ ਹੈ ਨਹੀਂ, that is a bird. ਅੱਗੇ ਆ ਗਿਆ ਜੀ these, these are my toys, ਮੇਰੇ ਖਿਡੌਣੇ ਪਏ ਨੇ। ਹੁਣ ਮਾਈ ਸ਼ਬਦ ਤਾਂ ਮੈਂ ਤਾਂ ਵਰਤ ਲਿਆ, ਉਹ ਮੇਰੇ ਖਿਡੌਣੇ ਨੇ। ਜੇ ਮੈਂ ਵੈਸੇ ਹੀ ਕਹਿੰਦਾ these are toys, ਫੇਰ ਵੀ ਠੀਕ ਸੀ ਵਾਕ, ਹੁਣ ਮੈਂ ਦੱਸ ਰਿਹਾ ਵੀ ਮੇਰੇ ਖਿਡੌਣੇ ਨੇ, these are my toys। ਇੱਕ ਤੋਂ ਵੱਧ ਖਿਡੌਣੇ ਨੇ ਤੇ ਮੇਰੇ ਕੋਲੇ ਪਏ ਨੇ। ਔਨ the table ਉਹਨੇ ਕਿਹਾ ਆਪਦੇ ਨੇੜੇ। Those are stars, ਉੱਪਰ ਆਪਾਂ ਉਂਗਲ ਕਰ ਰਹੇ ਹਾਂ, ਉਹ ਤਾਰੇ ਨੇ, ਬਹੁਤ ਦੂਰ ਨੇ। Those are stars, ਠੀਕ ਹੈ, ਉਹ ਤਾਰੇ ਨੇ ਦੂਰ, ਇਨ ਦਾ ਸਕਾਈ। ਓਕੇ ਜੀ, ਆਹ ਟੇਬਲ ਸਾਰੇ ਜਾਣੇ ਨੋਟ ਕਰ ਲਿਓ ਤਾਂ ਕਿ ਤੁਹਾਨੂੰ ਸੌਖਾ ਲੱਗੇ, ਕੋਈ ਬਾਹਲੀ ਦਿੱਕਤ ਆਵੇ ਨਾ। ਹੁਣ ਅੱਗੇ ਆਪਾਂ ਚੱਲਦੇ ਹਾਂ, ਜਿਹੜੇ ਸ਼ਬਦਾਂ ਦੀ ਤੁਸੀਂ ਉਡੀਕ ਕਰਦੇ ਸੀ। ਜਦੋਂ ਦੇਖੋ ਅਸੀਂ ਨਾਨ ਲਿਵਿੰਗ ਥਿੰਗਸ, ਜਿਹੜੀਆਂ ਚੀਜ਼ਾਂ ਦੇ ਵਿੱਚ ਜਾਨ ਨਹੀਂ, ਮੇਜ਼, ਕੁਰਸੀ, ਕੱਪੜਾ ਲੀੜਾ, ਉਹਦੀ ਗੱਲ ਕਰਦੇ ਹਾਂ, ਉਹਦੇ ਵਾਸਤੇ ਅਸੀਂ ਆਹ ਸਾਰੇ ਐਡਜੈਕਟਿਵਸ ਦੀ ਵਰਤੋਂ ਕਰਦੇ ਹਾਂ। ਕਹਿ ਲਓ ਇਹ ਸ਼ਬਦ ਵਰਤ ਸਕਦੇ ਹਾਂ ਆਪਾਂ। ਜਿਹੜਾ ਆਪਾਂ ਕਿਹਾ ਸੀ ਨਾ it is, ਫਿਰ ਆਪਾਂ ਕਹਿ ਸਕਦੇ ਹਾਂ it is big, it is small, it is tiny, ਜਦੋਂ ਅਸੀਂ ਸਾਈਜ਼ ਦੱਸਣਾ ਹੋਵੇ। ਹੁਣ ਮੰਨ ਲਓ ਆਪਾਂ ਉਹਦੇ ਹਾਲਾਤ ਦੱਸਣੇ ਹੋਣ, it is broken, ਇਹ ਮੇਜ਼ ਆ ਬ੍ਰੋਕਨ ਆ। It is clean, ਇਹ ਸਾਫ਼ ਆ ਕਮਰਾ। It is new, ਇਹ ਨਵਾਂ। ਜਿੰਨੇ ਮਰਜ਼ੀ ਸ਼ਬਦ ਜਿਹੜੇ ਤੁਹਾਨੂੰ ਇਹ ਚੋਂ ਸੌਖੇ ਲੱਗਦੇ ਆ, ਉਹ ਚੱਕ ਲਿਓ। ਹੁਣ ਜਿਵੇਂ ਆਪਾਂ ਅੱਗੇ ਹੋਰ ਗੱਲ ਕਰਨੀ ਹੋਵੇ, ਮੰਨ ਲਓ ਭਾਈ ਮੇਰੇ ਕੋਲ ਕੋਈ ਕੱਪੜਾ ਲੀੜਾ ਹੈਗਾ, ਉਹਦੀ ਵੈਲਿਊ the, it is expensive, ਹਨਾ, it is cheap, ਸਸਤਾ ਹੈਗਾ ਭਾਈ ਜਾਂ ਮਹਿੰਗਾ ਹੈਗਾ। It is valuable, ਕੋਈ ਭਾਈ ਚੀਜ਼ ਪਈ ਆ ਵੀ ਇਹ ਕੀਮਤੀ ਆ ਭਾਈ। ਹੁਣ ਅੱਗੇ ਰੰਗ ਦੀ ਗੱਲ ਕਰ ਸਕਦੇ ਆ, red, blue, green, golden, silver, ਜਿੰਨੇ ਮਰਜ਼ੀ ਰੰਗ ਵਰਤ ਲਓ। ਦੇਖੋ functionality, useful, useless, working, it is working, ਹਨਾ, it is useless. It is ਉਹੀ ਰੱਖਿਆ ਆਪਾਂ, ਜਾਂ ਅੱਗੇ this is ਬੋਲ ਦੋ ਜਾਂ ਇਟਸ ਬੋਲ ਦੋ ਜਾਂ ਦੈਟਸ ਬੋਲ ਦੋ, ਸਾਡੀ ਮਰਜ਼ੀ ਆ। ਆਪਾਂ ਦੇਖਣਾ ਕਿੰਨੀਆਂ ਚੀਜ਼ਾਂ ਦੀ ਗੱਲ ਕਰ ਰਹੇ ਆ, ਜਾਂ ਆਪਾਂ ਚੀਜ਼ ਕੰਨੀ ਇਸ਼ਾਰਾ ਨੇੜੇ ਕਰ ਰਹੇ ਆ ਕਿ ਦੂਰ ਕਰ ਰਹੇ ਆ, ਇੰਨਾ ਕੁ ਫਰਕ ਆ। ਹੁਣ ਅੱਗੇ ਆ ਗਿਆ ਜੀ ਐਡਜੈਕਟਿਵਸ ਜਿਹੜੇ ਐਨੀਮਲਸ ਵਾਸਤੇ, ਜਾਨਵਰਾਂ ਵਾਸਤੇ। ਆਪਾਂ ਗੱਲ ਕਰੀ ਸੀ ਇਹ ਪੰਜੇ ਸ਼ਬਦ ਆ ਨਾ ਜਿਹੜੇ, ਉਹ ਅਸੀਂ ਜਾਂ ਤਾਂ ਬੇਜਾਨ ਚੀਜ਼ਾਂ ਲਈ ਵਰਤਾਂਗੇ ਜਾਂ ਫਿਰ ਜਾਨਵਰਾਂ ਲਈ ਵਰਤਾਂਗੇ। ਕਿਸੇ ਇਨਸਾਨ ਲਈ ਨਾ ਵਰਤ ਲਿਓ ਵੀ it is a good boy, ਗਲਤ ਹੋ ਜਾਊਗਾ ਵਾਕ ਨਾ, ਇਨਸਾਨ ਲਈ ਨਹੀਂ ਵਰਤਣਾ ਆਪਾਂ। ਹੁਣ ਜਾਨਵਰ ਦੇਖੋ, ਲਾਰਜ, ਟਾਈਨੀ, ਜਾਨਵਰ ਵੱਡਾ ਹੋ ਸਕਦਾ ਭਾਈ, ਛੋਟਾ ਹੋ ਸਕਦਾਗਾ। ਉਹ ਰੰਗ ਆ ਗਏ ਬਰਾਊਨ, ਵਾਈਟ, ਬਲੈਕ, ਫਰੀ, ਉਹਦੇ ਬਾਰੇ ਵੀ ਉਹ ਕਿਹੋ ਜਿਹਾ ਗਾ। ਹੁਣ ਉਹਦੀ ਸਿਹਤ ਆ ਗਈ ਸਿੱਕ, ਹੈਲਦੀ, ਇੰਜਰਡ, ਟਾਇਰਡ, ਹਨਾ। ਹੋਰ ਆ ਗਿਆ ਅੱਗੇ ਬਾਰਕਿੰਗ, ਹਾਊਲਿੰਗ, ਚਿਰਪਿੰਗ, ਹਨਾ, ਗਰਾਊਲਿੰਗ, ਜਾਂ ਫਾਸਟ ਆ, ਸਲੋ, ਜਾਂ ਅੱਗੇ ਲਾਇਲ ਆ, ਫਰੈਂਡਲੀ ਆ। ਠੀਕ ਹੈ ਜੀ, ਇਹ ਸਾਰੇ ਸਾਡੇ ਕੋਲੇ ਘੱਟੋ ਘੱਟ ਸੌ ਸ਼ਬਦ ਲਿਖੇ ਪਏ ਆ। ਆਪਾਂ ਮੂਹਰੇ it is ਕਹਿਣਾ ਜਾਂ this is ਕਹਿਣਾ, that is ਕਹਿਣਾ, these are ਕਹਿਣਾ, those are ਕਹਿਣਾ, ਅੱਗੇ ਸਾਰੇ ਸ਼ਬਦ ਲਿਖ ਦੇਣੇ ਆ, ਤਾਂ ਸਾਡੇ ਕੋਲ ਕਹਿ ਲਓ ਸੌ ਦੋ ਸੌ ਵਾਕ ਬਣ ਗਏ। ਤੇ ਵੱਧ ਤੋਂ ਵੱਧ ਵਾਕ ਬਣਾਓ ਤੇ ਬੋਲੀ ਚੱਲੋ, ਬੋਲੀ ਚੱਲੋ। ਬਸ ਇੱਕ ਗੱਲ ਦਾ ਖਿਆਲ ਰੱਖਣਾ, ਜੇ ਕਿਤੇ ਵਾਕ ਬਣਾਉਂਦੇ ਹੋਏ ਇਹ ਸ਼ਬਦ ਦੇ ਪਿੱਛੇ ਅਸੀਂ ਨਾਉਨ ਲਿਖਤਾ, ਮੰਨ ਲਓ ਹੁਣ ਮੈਂ ਗੱਲ ਕਰੀ it is dirty room, room ਵੀ ਲਾਤਾ ਪਿੱਛੇ, ਉਹ ਨਾਉਨ ਆ, ਫਿਰ ਵਾਕ ਗਲਤ ਹੋ ਜਾਊਗਾ ਜੇ ਅਸੀਂ ਏ ਜਾਂ ਐਨ ਚੋਂ ਨਾ ਲਾਇਆ। ਹੁਣ ਡਰਟੀ ਆ, ਡੀ ਏ ਲੱਗੂਗਾ। ਹੁਣ ਆਪਾਂ ਵਾਕ ਕਿਵੇਂ ਬਣਾਵਾਂਗੇ? It is a dirty room ਜਾਂ it's a dirty room ਜਾਂ this is a dirty room, that's a dirty room. ਠੀਕ ਹੈ ਜੀ, ਵਾਕ ਬਣੂਗਾ ਫੇਰ ਸਹੀ।
ਭੁੱਲਣਾ ਨਹੀਂ ਆਪਾਂ। ਜੇ ਕੱਲੇ ਇਹਨਾਂ ਤੇ ਖੜ ਗਈ ਗੱਲ ਐਡਜੈਕਟਿਵਸ ਤੇ, ਗੁੱਡ, ਬੈਡ, ਬਿਊਟੀਫੁਲ ਨਾ, ਉਹ ਚੀਜ਼ ਬਿਊਟੀਫੁਲ ਹੈ, it's beautiful. ਆਪਾਂ ਅਕਸਰ ਕਹਿ ਦਿੰਦੇ ਆ, ਕੋਈ ਬੰਦਾ ਚੀਜ਼ ਲੈ ਕੇ ਆਇਆ, ਕੋਈ ਕੱਪੜਾ ਲੀੜਾ ਲਿਆ, it's beautiful, ਫਿਰ ਠੀਕ ਆ। ਤੇ ਜੇ ਅਸੀਂ ਐਂ ਕਹਿਣਾ ਹੋਵੇ it's a beautiful cloth, it's a beautiful toy, ਠੀਕ ਹੈ ਜੀ, ਫਿਰ ਅ ਸ਼ਬਦ ਦੀ ਵਰਤੋਂ ਕਰਨੀ ਆ ਆਪਾਂ, ਇਹ ਨਾ ਹੋਵੇ ਵੀ ਛੱਡ ਦਈਏ। ਹੁਣ ਜਿਵੇਂ ਮੰਨ ਲਓ ਤੁਸੀਂ ਐਕਸੀਲੈਂਟ ਕਿਹਾ, it's an excellent idea. ਮੰਨ ਲਓ ਤੁਹਾਨੂੰ ਕਿਸੇ ਬੰਦੇ ਨੇ ਆਈਡੀਆ ਦਿੱਤਾ, ਤੁਸੀਂ ਜੇ ਸਿੰਪਲ ਕਿਹਾ ਤਾਂ it's excellent, ਵੀ ਠੀਕ ਹੈ, it's excellent ਆਪਾਂ ਕਹਿਤਾ। ਜੇ ਅਸੀਂ ਉਹਨੇ ਆਈਡੀਆ ਦਿੱਤਾ, ਆਪਾਂ ਪਿੱਛੇ ਆਈਡੀਆ ਵੀ ਕਿਹਾ, ਫਿਰ ਆਪਾਂ ਕਹਾਂਗੇ it's an excellent idea. An ਕਵਾਂਗੇ ਕਿਉਂਕਿ ਐਕਸੀਲੈਂਟ ਅ ਤੋਂ ਸ਼ੁਰੂ ਹੁੰਦਾ, ਉਹ ਦਸਾਂ ਆਵਾਜ਼ਾਂ ਚ ਆਉਂਦਾ, it's an excellent idea ਫਿਰ, ਠੀਕ ਹੈ ਜੀ। ਐਡੀ ਕੁ ਗੱਲ ਆ। ਤੇ ਉਮੀਦ ਕਰਦੇ ਆ ਜਿਹੜੀ ਇਹ ਪਹਿਲੀ ਪੌੜੀ ਆ ਸਪੋਕਨ ਇੰਗਲਿਸ਼ ਦੀ, ਤੁਹਾਡੇ ਲਈ ਇਹ ਬੜੀ ਸੌਖੀ ਹੋਊਗੀ ਤੇ ਤੁਸੀਂ ਸਿੱਖ ਕੇ ਇਹ ਸਾਰਿਆਂ ਨੂੰ ਵਰਤਣਾ ਸ਼ੁਰੂ ਕਰ ਦੋਗੇ, ਹੋਰ ਨਵੇਂ ਸ਼ਬਦ ਲੱਭੋਗੇ ਤੇ ਤੁਸੀਂ ਕਹੋਗੇ ਵੀ ਯਾਰ ਗੱਲ ਤਾਂ ਬਣ ਗਈ, ਇਹ ਤਾਂ ਸੌਖਾ ਹੀ ਬੜਾ ਕੰਮ। ਵਧੀਆ ਤਰੀਕੇ ਨਾਲ ਬੋਲੋ, ਜਦੋਂ ਵੀ ਕੋਈ ਚੀਜ਼ ਦੇਖੋ ਉਹਦੇ ਬਾਰੇ ਇਹ ਪੰਜੇ ਸ਼ਬਦ ਵਰਤੋ ਜ਼ਰੂਰ। ਜੇ ਇੱਕ ਚੀਜ਼ ਆ ਤਾਂ ਤਿੰਨ ਸ਼ਬਦ ਵਰਤਣੇ ਆ, ਜੇ ਇੱਕ ਤੋਂ ਵੱਧ ਆ ਤਾਂ ਦੋ ਸ਼ਬਦ, ਦੀਜ਼ ਤੇ ਦੋਜ਼, ਫਿਰ ਭਾਈ ਉਹਨਾਂ ਦੀ ਵਰਤੋਂ ਕਰੋ। ਤੇ ਉਮੀਦ ਕਰਦੇ ਹਾਂ ਅੱਜ ਵਾਲੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ। ਅਗਲੀ ਵੀਡੀਓ ਲੈ ਕੇ ਜਲਦੀ ਫੇਰ ਹਾਜ਼ਰ ਹੋਵਾਂਗੇ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।